ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗੋਪੀ ਨਾਲ ਪਹੁੰਚ ਚੁੱਕੇ ਜੀ ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਪਹਿਲੇ ਤਹਿਸੀਲ ਬਾਬਾ ਬਕਾਲਾ। ਦੇਖੋ, ਅੱਜ ਬਾਈ ਨੇ ਮਾਲ ਇਕੱਠਾ ਕੀਤਾ, ਚੰਗੇ ਝੋਟੀਆਂ ਮੱਝਾਂ ਲੈ ਕੇ ਆਂਦੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ, ਵਧੀਆ ਵਧੀਆ, ਠੀਕ ਠਾਕ ਵਧੀਆ।
ਕਿਵੇਂ ਵਿਕ ਗਿਆ ਫਿਰ ਮਾਲ ਜੀ ਉਦੋਂ?
ਹਾਂਜੀ, ਵਧੀਆ ਵਧੀਆ, ਠੀਕ ਠਾਕ ਵਿਕ ਗਿਆ।
ਬਸ ਠੀਕ ਆ।
ਹਾਂਜੀ, ਮਾਲ ਨਾ ਠੀਕ ਠਾਕ ਹੀ ਵਿਕ ਗਿਆ, ਦੋ ਤਿੰਨ ਦਿਨਾਂ 'ਚ ਵਿਕ ਗਿਆ।
ਹਾਂਜੀ ਹਾਂਜੀ।
ਹਾਂਜੀ, ਮਾਲ ਤੇ ਹੁਣ ਤੋਂ ਪਤਾ ਠੀਕ ਭਾਅ ਬਾਜ਼ਾਰ ਹੀ ਵਿਕਣਾ, ਤੁਹਾਨੂੰ ਪਤਾ ਜੇ ਭਾਅ ਆਊਗਾ।
ਭਾਅ ਆਊਗਾ ਫੇਰ ਹੀ ਵਿਕਣਾ ਜੀ।
ਦੋ ਕੰਮ ਵਿਕਣੇ, ਇੱਕ ਮਾਲ ਵਿਕਣਾ, ਇੱਕ ਭਾਅ ਵਿਕਣਾ।
ਬਿਲਕੁਲ ਬਾਈ ਜੀ।
ਜੇ ਭਾਅ ਆਇਆ ਤੇ ਮਾਲ ਆ ਤੇ ਫੇਰ ਵਿਕਣਾ।
ਭਾਅ ਨਾਲ ਹੀ ਸਾਰਾ ਕੁਝ।
ਓਦਾਂ ਨਹੀਂ ਵਿਕਣਾ, ਹਨਾ।
ਚਲੋ।
ਓਦਾਂ ਮਾਲ ਤੇ ਤੁਹਾਨੂੰ ਪਤਾ ਹੀ ਹੈ।
ਕਿੰਨੇ ਆ ਬਾਈ ਜੀ ਫਿਰ ਅੱਜ?
ਅੱਜ ਛੇ ਮੱਝਾਂ, ਇੱਕ ਗਾਂ ਵਾ।
ਕਰੋ ਸ਼ੁਰੂ।
ਸੱਤ ਕੁ ਡੰਗਰ ਆ।
ਸੂਈ ਹੈ ਜੀ?
ਹਾਂਜੀ, ਇਹ ਸੂਈ ਹੈ ਜੀ ਝੋਟੀ।
ਹਾਂਜੀ।
ਦੂਜੇ ਸੂਏ ਆ। ਦੁੱਧ ਝੋਟੀ ਕੋ ਮੌਕੇ ਤੇ 10 ਕਿਲੋ ਤਿਆਰ ਹੈਗਾ।
10 ਕਿਲੋ ਤਾਂ ਹੈਗਾ ਹੁਣ, ਹੈਂ?
ਹਾਂਜੀ।
ਠੀਕ ਆ।
ਦੂਜੇ ਸੂਏ, ਥਣ ਚੱਡੇ ਦੀ ਬੜੀ।
ਕੱਟੀ ਮਗਰ ਹੀ ਕੱਟਾ?
ਮਗਰ ਇਹਦੇ ਕੱਟੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਉਹ ਸੂਈ ਨੂੰ ਬਾਈ ਜੀ?
ਕੱਟੀ ਮੀਂਹ ਨੂੰ 20 ਕੁ ਦਿਨ ਝੋਟੀ ਸੂਈ ਹੈਗੀ ਆ।
20 ਦਿਨ ਹੈਗੇ ਆ ਜਾਓ ਜੀ।
20 ਦਿਨ ਝੋਟੀ ਸੂਈ ਹੈਗੀ। ਆ ਮੰਗਲੀ ਗੋਹਾ ਢਾਈ ਮਾੜਾ ਜਿਹਾ।
ਚੁਆ ਚੂ ਠੀਕ ਆ ਬਾਈ ਜੀ ਬਿਲਕੁਲ?
ਚੁਆਈ ਚੂਈ ਬਹੁਤ ਚੰਗੀ ਝੋਟੀ ਦੀ। ਚੁਆਈ ਚੂਈ ਸਿੰਗੀ ਸੁੰਗੀ ਬਹੁਤ ਸੋਹਣੀ ਵੇ।
ਠੀਕ, ਆ ਜਾਓ, ਆ ਜਾਓ।
ਕੁਆਲਿਟੀ ਬੜੀ ਚੰਗੀ ਦੀ ਝੋਟੀ, ਕੁਆਲਿਟੀ ਕੁਆਲਿਟੀ ਦੀ ਵਧੀਆ ਵਾ।
ਹਾਂਜੀ ਹਾਂਜੀ।
ਚੋਣ ਚਾਣ ਦੀ ਬੜੀ ਖਰੀ, ਇੱਕ ਨੰਬਰ ਆ।
ਹਾਂਜੀ।
ਬਾਹਲੀ ਚੰਗੀ ਚੋਣ ਚਾਣ ਹੈ।
ਬੋਲੋ।
ਹੁਣ ਜੇ ਇਹਦੇ ਆਪਾਂ ਲੋਕਾਂ ਨੇ ਬਜਾ ਲਈਏ ਫਿਰ ਇੱਕ ਦਸ ਦੀ ਆ।
ਹਾਂਜੀ।
ਆਪਾਂ 95 ਦੀ ਦੇ ਦੇਣੀ, ਠੀਕ ਆ।
ਛੋਟ ਛਾਟ ਕਰ ਦੋਗੇ?
ਹਜ਼ਾਰ ਛੋਟ ਕਰ ਦਾਂਗੇ।
ਚਲੋ, 94,000।
ਠੀਕ ਆ। 94,000।
ਚਲੋ।
ਠੀਕ ਆ।
ਤੇ ਆਹ ਬਾਈ ਜੀ?
ਇਹ ਵੀ ਸੂਈ ਆ, ਇਹਦੇ ਮਗਰ ਵੀ ਕੱਟੀ ਆ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਇਹਦਾ ਵੀ ਕੋਈ 20 ਦਾ 15 20 ਦਾ ਸੂਆ ਹੋਊਗਾ।
ਵੱਡੀ ਮੈਂਹ ਪੂਰੀ ਹਨਾ?
ਵੱਡੀ ਆ ਮੈਂਹ, ਵੱਡੀ ਆ।
ਠੀਕ ਆ।
ਹੈ ਦੁੱਧ ਵਾਲੀ ਆ।
ਤੋਰੋ। ਚੁਆਈ ਚੂਈ ਵਧੀਆ ਬਾਈ ਜੀ ਇਹਦੀ ਵੀ?
ਹੈਂ?
ਇਹਦੀ ਚੁਆਈ ਠੀਕ ਆ?
ਇਹਦੀ ਚੁਆਈ ਚੂਈ ਬੜੀ ਵਧੀਆ, ਦੁੱਧ ਦੇਖੋ ਵੀ 10 11 ਕਿਲੋ।
10 11 ਕਿਲੋ ਹੈਗਾ।
ਇੱਕ 10 11 ਕਿਲੋ ਹੁਣ ਤਿਆਰ ਦੁੱਧ ਵਾ ਇੱਕੋ।
ਹਾਂਜੀ ਹਾਂਜੀ।
ਮੌਕੇ ਤੇ ਚੋਣ ਚਾਣ ਬੜੀ ਮੈਂਹ ਚੰਗੀ ਹੈ।
ਠੀਕ ਆ।
ਹਾਂਜੀ ਹਾਂਜੀ। ਮਗਰ ਇਹਦੇ ਕੱਟੀ ਆ।
ਬੱਚਾ ਸੋਹਣਾ ਆ ਗਿਆ ਨਾ।
ਹਾਂਜੀ, ਕੱਟੀਆਂ ਕੱਟੀਆਂ, ਦੋਵਾਂ ਦੇ ਮਗਰ ਕੱਟੀਆਂ, ਇੱਕ ਦੇ ਮਗਰ ਕੱਟੀ ਆ, ਕੱਟਾ ਵਾ।
ਸ਼ੰਭੂ, ਅੱਗੇ ਪਿੱਛੇ ਦਿਖਾ ਲੈ ਚੰਗੀ ਤਰ੍ਹਾਂ।
ਬਹੁਤ ਚੰਗੀ ਦੁੱਧ ਵਾਲੀ, ਨਾੜਾਂ ਨੂੜਾਂ ਬੜੀਆਂ ਖਰੀਆਂ ਦੁੱਧ ਵਾਲੀਆਂ।
ਤੇ ਬਾਈ ਜੀ ਫਿਰ ਇਹਦੀ ਕੀਮਤ?
ਕੀਮਤ ਮੈਂ ਤੇ ਹੁਣ ਭਾਵੇਂ ਇੱਕ ਦਸ ਦੀ ਵੀ ਵੇਚ ਦਈਏ, 1 ਲੱਖ ਦੀ ਵੇਚ ਦਈਏ।
ਛੱਡ ਦੋ ਜੀ, ਛੱਡ।
ਹੋਰ ਘੱਟ ਕਰ ਦਈਏ ਤਾਂ 95,000 ਦੀ ਚੱਲਾਂਗੇ।
ਚਲੋ, ਜਾਣ ਦਿਓ,
ਠੀਕ ਆ। ਹਾਂ, ਹੁਣ 95,000 ਦੀ ਐਂਡ, ਠੀਕ ਆ।
ਬਸ ਠੀਕ।
ਹਾਂ।
ਤੇ ਆਹ ਜੀ?
ਆਹ ਕੱਟੀ ਸੂਈ ਆ, ਚਾਰ ਦੰਦ, ਪਹਿਲਾ ਸੂਆ।
ਮੈਨੂੰ ਬਾਈ ਘਟਾਉਣ ਨੂੰ ਫਿਰਦਾ ਹੀ ਲੱਗਦਾ ਹੋਰ।
ਹਾਂ, ਫਿਰ ਤਾਂ ਬਸ ਸ਼ੈਤਾਨ ਵਾਲਾ ਇਹ ਬਾਈ ਨਾ। ਇਹ ਪਰਸੋਂ ਦੀ ਕੱਟੀ ਸੂਈ ਆ। ਤੇ ਬੌਹਲੀ ਕੋਈ 8 ਕਿਲੋ ਹੋਊ ਕੱਟੀ ਕੋਲ ਵੀ।
ਅੱਛਾ।
ਹਾਂ, ਕੱਟੀ ਚਾਰ ਦੰਦ ਦਾ, ਪਿਓਰ ਚੌਗੀ ਆ।
ਚਾਰ ਦੰਦ ਦਾ।
ਹਾਂ, ਪਿਓਰ ਚੌਗੀ। ਕੱਟੀ ਬੜੀ ਖਰੀ ਨਿਕਲੀ, ਚੋਣ ਚਾਣ ਬੜਾ ਚੰਗਾ।
ਹੁਣ ਦੁੱਧ ਬਾਜੀ ਕਿੰਨਾ?
ਬਸ ਹੁਣ ਵੀ 8 ਕਿਲੋ ਹੋਊ, 8 ਕਿਲੋ ਮਿਣ ਕੇ ਖੜੇ।
ਕਿਲੋ।
ਹਾਂ, ਬੌਹਲੀ 8 ਕਿਲੋ ਹੋਊਗੀ।
ਚੁਆ ਚੁਆ ਵਧੀਆ।
ਚੁਆਈ ਚੂਈ ਦੀ ਬਾਹਲੀ ਖਰੀ ਆ, ਚੁਆਈ ਦੀ ਇੱਕ ਨੰਬਰ ਦੀ ਆ ਤੇ ਚੁਆਈ ਤੇ ਇਦਾਂ ਦੀ ਕੋਈ ਗੱਲ ਨਹੀਂ ਹੈ। ਚੁਆਈ ਬਹੁਤ ਪੋਲੀ ਕੱਟੀ ਦੀ।
ਇਹਦੀ ਬਾਜੀ ਫਿਰ ਕੀ ਮੇਰਾ?
ਕੱਟੀ ਦੇ ਵੀ ਭਾਵੇਂ 95,000 ਦੀ ਵੇਚ ਦਈਏ।
ਹਾਂਜੀ।
ਤੇ ਆਪਾਂ ਐਂਡ ਇਹਦਾ 85,000 ਦੀ ਕੱਟੀ।
85,000।
ਠੀਕ ਆ? ਹਾਂ, ਠੀਕ ਆ। ਹਾਂ, ਹਜ਼ਾਰ ਜੀ ਕਰਦਾ ਲਾ ਕੋਲ ਨੂੰ ਚੱਲ।
ਚਲੋ, 84,000 ਦੀ। ਜਾਣ ਕੇ ਮੇਰੇ ਹੋਰ ਘਟਾ ਨਹੀਂ ਕਰਦਾ।
ਨਹੀਂ, ਹਜ਼ਾਰ ਘਟਾਤਾ ਉਹਨੇ ਆਪੇ ਹੀ ਕੇ।
ਜਾਇਜ਼ ਪਾਉਣਾ ਚੱਲ ਜਾਵੇਗੇ।
ਜਾਇਜ਼, ਜਾਇਜ਼। ਆਹ ਬਾਈ ਜੀ।
ਇਹ ਮੈਂਹ ਵੱਡੀ ਹੈ, ਤੀਜੇ ਸੂਏ ਆ।
ਇਹ ਲਗਾਣੀ ਨਹੀਂ ਕਦੇ ਆ?
ਇਹ ਲਗਾਉਣੀ ਨਹੀਂ, ਓਦਾਂ ਮਤਲਬ ਬੋਲ ਲੱਗਿਆ ਨੇ ਲਗਾਇਆ, ਉਦਾਂ ਨਹੀਂ ਲਗਾਉਂਦੀ ਲਗਾਉਂਦੀ। ਮੈਂ ਪੈਰ ਮਾੜਾ ਦੱਬਿਆ ਓਦਾਂ।
ਵੱਡੀ ਮੈਂਹ ਪੂਰੀ ਹਨਾ?
ਵੱਡੀ ਹੈ ਮੈਂਹ।
ਕਿੰਨਾ ਕਰ ਜੋ ਦੁੱਧ ਬਾਈ ਜੀ?
ਇਹ ਦੁੱਧ ਮਹੀਂ 14-15 ਕਿਲੋ ਵਾਲੀ ਹੈਗੀ ਹੈ, 14 ਸੌਖਾ ਦੇ ਦੂ ਜਿੱਡੀ ਮੈਂਹ ਬਹੁਤ ਦੁੱਧ ਵਾਲੀ, ਅੱਗੇ ਮਹੀਂ ਮੇਰੇ ਕੋਲ ਗਈ ਏ।
ਅੱਛਾ।
ਤੋਕੜ ਗੱਭਣ ਮੱਝ ਆਪਣੇ ਕੋਲ ਗਈ ਹੈ, ਬਹੁਤ ਦੁੱਧ ਵਾਲੀ ਮੱਝ ਆ। ਮੱਝ ਇਹ ਦੁੱਧ ਵਾਲੀ ਆ।
ਹਾਂ। ਹਾਂ। ਬਾਈ ਜੀ, ਫਿਰ ਇਹਦੀ ਕੀਮਤ?
ਪੱਕੇ ਪੁੱਕੇ ਥਾਂ ਰੱਖ ਛੱਡਦੇ, ਪੱਕੇ ਪੁੱਕੇ ਥਾਂ ਮਹੀਆਂ ਰਹਿੰਦੀਆਂ, ਕੀ ਕਰਨ ਮਹੀਆਂ 50 ਕੱਚੇ ਕੁੱਚੇ ਰਹਿਣ।
ਹਾਂ, ਨਹੀਂ, ਠੀਕ ਆ।
ਵੱਡੀ ਮਹੀਂ ਆ, ਵੱਡੀ ਮਹੀਂ ਥੋੜੀ ਕੱਚੇ ਕੁੱਚੇ ਰਵੇ ਨਾ, ਥੋੜੀ ਸੌਖੀ ਰਹਿੰਦੀ।
ਇਹਦੀ ਕੀਮਤ ਬਾਈ ਜੀ ਫਿਰ?
ਇਹਦੀ ਵੀ ਜਾਇਜ਼ ਹੀ ਆ।
ਹਾਂਜੀ।
ਮੱਝ ਦੇ ਉਦਾਂ ਜੇ ਸੂਈ ਫੇਰ ਇੱਕ ਦਸ ਦੀ। ਇਹ ਲੱਖ ਦੀ ਦੇ ਦਈਏ।
ਇਹ ਵੀ 95 ਦੀ।
95 ਦੀ? ਚਲ 95 ਦੀ ਜਾਣ ਦੇ। ਚਲੋ, ਠੀਕ ਆ?
ਠੀਕ ਆ। ਹਾਂ। ਇਹ ਵੀ ਗੱਭਣ ਏ?
ਇਹ ਮੱਝ ਗੱਭਣ ਆ, ਵੱਡੀ ਆ। ਹਾਂ। ਮੱਝ ਉਦਾਂ ਹੈ ਜਿਆਦੀ ਵੱਡੀ ਆ, ਦੁੱਧ 16-17 ਕਿਲੋ ਵਾਲੀ ਆ।
ਨਹੀਂ, ਜਿਆਦੇ ਵੱਡੀ
ਹੈ, ਕੱਚੀ ਆ, ਪਰ ਇਹ ਥੋੜੀ ਜ਼ਿਆਦਾ ਲੈਂਦੀ ਆ।
10-12 ਦਾ ਲੈ ਜਾਊ ਨਾ ਬਾਈ ਜੀ।
ਬਾਹਲੀ ਵੱਡੀ ਆ, ਮੈਂ ਦਿਨ 10-12 ਸੌਖੇ ਲੈ ਜੂ। ਇਹਦੇ ਵਿੱਚ ਵੜਨਾ ਹੀ, ਇਹ ਵੜਦੀ ਹੁੰਦੀ ਹੈ, ਵਿੱਚ ਵੜਦੀ।
ਆ ਮਾੜਾ ਦਿਖਾਓ ਮੂੰਹ ਮੈਂ ਇਹਦਾ। ਬਹੁਤ ਵੱਡੀ ਮੈਂਹ ਵਾ, ਵੱਡੀ ਸਮਝ। ਆ ਦੇਖੋ।
ਲੈ ਲੰਮੀ ਪਰੇ ਕਲਾਗੋ ਫੜ ਕੇ ਰੱਖੀ ਵਗ ਗਿਆ। ਭੱਜਦੀ ਆ ਮੈਂਹ।
ਵੱਡੀ ਕਹਿੰਦੇ ਜਹਾਜ਼ ਹੀ ਆ।
ਜਿਆਦੀ ਵੱਡੀ ਆ ਮੈਂਹ ਤੇ, ਮੈਂ ਤਾਂ ਕੋਈ ਗੱਲਾਂ ਨਹੀਂ।
ਹਾਂ।
ਦੁੱਧ ਵਾਲੀ ਆ, ਫਿਰ ਹੈ ਵੀ ਦੁੱਧ ਵਾਲੀ।
ਆ ਜਾਓ ਜੀ, ਆ ਜਾਓ।
ਦੁੱਧ ਮੈਂ 15-16 ਕਿਲੋ ਤੇ ਸੌਖਾ ਦੇ ਦੂ।
ਬਿਲਕੁਲ।
ਤੇ ਬਾਹਲੇ ਦਾ ਪਤਾ ਨਹੀਂ, ਐਡੀ ਵੱਡੀ ਮੈਂਹ ਹੁੰਦੀ ਨਹੀਂ ਆ। ਮੈਂਹ ਕੋਈ ਕੋਈ ਪਲਦੀ, ਤੁਹਾਨੂੰ ਪਤਾ।
ਇਹਦੀ ਫਿਰ ਬਾਈ ਜੀ ਕੀਮਤ?
ਇਹ ਤਾਂ ਮੈਂਹ ਸੂਈ ਦੀ ਫੇਰ ਤੇ ਡੂਢ ਦੀ ਸੀ। ਹੁਣ ਇੱਕ 30 ਦੀ ਦੇ ਦਈਏ।
ਕਰ ਦਿਓ ਜਿੰਨਾ ਹੁੰਦਾ।
ਹੋਰ ਕਰ ਦਈਏ। ਚੱਲ ਇੱਕ 25 ਦੀ ਦੇ ਦੇ।
1,25,000 ਦੀ।
ਠੀਕ ਆ?
ਚਲੋ,
ਇੱਕ 25 ਦੀ ਮੈਂ ਦੇ ਦਾਂਗਾ, ਹੈਂ। ਹਾਂ। ਇਹ ਮੱਝ 8ਵੇਂ ਮਹੀਨੇ ਦੀ ਗੱਭਣ, 8ਵਾਂ ਮਹੀਨਾ ਨਹੀਂ ਜਾਂਦਾ।
ਅੱਛਾ, ਦੁੱਧ?
ਲੋਹੜੀ ਤੇ ਸੂਣੀ ਹੈ, ਲੋਹੜੀ ਤੇ ਤੁਹਾਨੂੰ ਪਤਾ ਲੋਹੜੀ ਤੇ ਬਾਜ਼ਾਰ ਕਿਹੜਾ ਹੁੰਦਾ। ਉਦੋਂ ਤੇ ਮੈਂਹ ਸਵਾ ਦੀ ਆ, ਹੈਂ।
ਦੁੱਧ ਤਾਂ ਹੋਣਾ ਨਹੀਂ।
ਦੁੱਧ ਹੈ ਨਹੀਂ ਹੁਣ, ਦੁੱਧ ਹੈ ਨਹੀਂ। ਉਦੋਂ ਤਾਂ ਮੈਂਹ 1.25 ਲੱਖ ਦੀ ਬਾਜ਼ਾਰ ਤੇ ਉਹ ਵੀ ਜਿੱਦਣ ਮੈਂਹ ਲੋਹੜੀ ਤੇ ਸੂਪੀ।
ਹਾਂ।
ਅੱਜ ਤੇ ਚਲੋ ਹੁਣ ਤੁਹਾਨੂੰ ਪਤਾ ਆਪਾਂ ਅੱਜ ਦੇ ਭਾਅ ਨਾਲ ਵੇਚ ਦੇਣੀ।
ਅੱਜ ਬਾਈ ਫਿਰ ਮੁੱਲ ਇਹਦਾ?
ਅੱਜ ਆਪਾਂ ਜਾਇਜ਼ ਕਰਕੇ ਮਹੀਂ ਵੇਚ ਦਈਏ ਨਾ।
ਹਾਂ।
ਉਹਦਾ ਮਹੀਂ ਉਦੋਂ ਸਵਾ ਦੀ ਆ।
ਹੁਣ?
ਹੁਣ 75 ਦੀ ਵੇਚ ਦਈਏ।
ਹੋਰ ਕਰ ਦੋ ਮਾਨ।
ਹੋਰ ਕਰ ਦਈਏ। ਤਾਂ 70,000 ਦੀ ਮੈਂ ਵੇਚ ਦਈਏ, ਠੀਕ ਆ? ਪੰਜ ਤੈਨੂੰ ਮੈਂ ਫੇਰ ਛੱਡਤਾ, ਕੋਈ ਗੱਲ ਨਹੀਂ। ਜੇ ਛੋਟ ਛਾੜ ਨਾਲ 70 ਚੋਂ ਕਰਦਾ।
ਕਰ ਦੇ, ਕਰ ਦੇ। ਚਲੋ।
ਤਾਂ ਯਾਰ ਤੂੰ ਚਾ ਲਾ ਲਾ।
ਚਲੋ, ਜਾਣ ਦੇ।
ਹਾਂ। ਤੇਰਾ
ਤੁਸੀਂ ਵੀ ਕਰਨੇ ਆ, ਤੁਸੀਂ ਵੀ ਕਰਨੀ ਛੋਟ।
ਇਹ ਅੱਗੇ ਛੋਟ ਕਦਰ ਨਹੀਂ
ਜੋਤੀ ਕਰਨੀ ਛੋਟ। ਜੋਤੀ। ਜੋਤੀ ਨੇ ਨਹੀਂ ਕਹਿਣਾ। ਪਤਾ ਡਾਂਗ ਨਾਲ ਹੀ ਆ।
ਤਾਂ ਨਹੀਂ ਆ।
ਆ ਇਹ ਬਾਈ ਜੀ?
ਇਹ ਸੂਈ ਆ ਜੀ ਕੱਲ ਦੀ ਵੈੜ।
ਅੱਛਾ।
ਹਾਂਜੀ, ਕੱਲ ਦੀ ਸੂਈ ਆ ਤੇ ਮਗਰ ਇਹਦੇ ਵੱਛਾ ਵਾ। ਵੱਛਾ ਮਗਰ ਇਹਦੇ, ਕੱਲ ਦੀ ਸੂਈ ਆ। ਤੇ ਬੌਲੇ ਦਾ ਦੁੱਧ ਬੌਲਾ 13-14 ਕਿਲੋ ਚੋਇਆ।
ਤੇ ਕਿੰਨਾ ਕਰ ਦੂ ਬਾਈ ਜੀ ਫਿਰ ਇਹ?
ਦੁੱਧ ਤੇ ਵੱਛੀ 20 ਕਿਲੋ ਵਾਲੀ ਹੈਗੀ ਆ। ਹਾਂ, ਦੁੱਧ 20 ਕਿਲੋ ਸੌਖਾ ਦੇ ਦੂ।
ਆ ਜਾਓ ਜੀ, ਆ ਜਾਓ।
ਦੁੱਧ ਵਾਲੀ ਆ।
ਲਓ ਜੀ, ਲਾਸਟ ਪੀਸ ਹੀ ਆ ਬਾਈ ਜੀ ਫਿਰ।
ਦੁੱਧ ਵਾਲੀ ਆ।
ਬਾਈ ਜੀ ਬੋਲੋ ਫਿਰ।
ਮੁੱਲ ਹੁਣ ਕਿੰਨੇ, 70 ਦੀ ਪਾਈਏ?
ਨਾ ਬਾਈ।
ਇਹਦਾ ਮੁੱਲ ਹੈ ਘੱਟ ਪਾਈ ਹੈ।
ਹਾਂ ਜੈ ਜੀ।
ਚੱਲ 60 ਦੀ ਦੇ ਦਾਂਗੇ ਹੁਣ, ਠੀਕ ਆ? 10 ਛੱਡਤਾ ਜੀ।
55,000 ਦੀ ਯਾਰ, 55,000 ਦੀ।
55 ਦੀ।
ਨਹੀਂ, ਜਾਣ ਦੋ।
ਇਹ 55।
ਤੇ ਬਸ ਠੀਕ ਆ।
55 ਦਾ।
ਨਹੀਂ, ਠੀਕ ਆ 55।
55 ਦਾ ਧੱਕਾ ਹੀ।
ਬਾਹਲਾ ਨਫਾ ਲੈ ਲੈਣਾ।
ਲੈ ਤਾਂ ਲੈ।
55 ਦੀ ਹਾਂ ਨਾ।
ਚੱਲ ਠੀਕ। ਚਲੋ 55 ਜਾਣ ਦੇ, ਹਾਂ ਨਾ।
ਲੈ ਦੱਸ।
ਉਹਨੂੰ ਪਤਾ ਬਾਈ ਜੀ, ਇਹ ਬੜਾ ਨਫਾ ਨਹੀਂ ਲੈ ਦੇਣਾ।
ਬੜਾ ਸ਼ੈਤਾਨ, ਇਹਨੇ ਨਫਾ ਲੈ ਲੈਣਾ।
ਚਲੋ ਦੇਖੋ ਜੀ, ਆਈ ਪਸ਼ੂ ਸੇਲ ਆ। ਬਾਕੀ ਮੇਰੇ ਵਿੱਚ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ।
ਸੱਤ ਡੰਗਰ ਜਿਹੜਾ ਮਰਜ਼ੀ ਚੋ ਚਾ। ਚੋਣ ਚਾਣ ਮਈਆਂ ਨੇ ਵਧੀਆ, ਓਕੇ ਆ, ਨੰਬਰ ਵਨ ਵਧੀਆ ਵਾ।
ਬੋਲੋ ਨੰਬਰ ਬਾਈ ਜੀ ਫਿਰ।
ਨੰਬਰ 98780 51380, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ਼੍ਰੀ ਅਕਾਲ।